ਸੰਜੂ ਹੋ ਗਿਆ ਤਿਆਰ?
ਹਾਂਜੀ ਹਾਂਜੀ ਮੰਮੀ, ਹੋ ਗਿਆ।
ਆ ਲੈ ਫੜ ਟਿਫਨ ਆਪਣਾ।
ਹੋ ਗਿਆ ਟਿਫਨ ਤਿਆਰ?
ਹਾਂ ਹਾਂ ਹੋ ਗਿਆ।
ਲਿਆਓ, ਮੈਂ ਤਾਂ ਬੜਾ ਅੱਗੇ ਲੇਟ ਹੋ ਗਿਆ ਅੱਜ।
ਤੇ ਮੇਰੀ ਗੱਲ ਸੁਣ, ਚਾਹ ਪੀ ਲਈ ਆ?
ਨਹੀਂ ਨਹੀਂ, ਚਾਹ ਨਹੀਂ ਪੀਤੀ, ਉਧਰ ਲੈ ਆਓ, ਡਰਾਇੰਗ ਰੂਮ 'ਚ ਬਹਿਣ ਲੱਗਾ ਮੈਂ।
ਚੱਲ ਬਹਿ ਉੱਥੇ, ਮੈਂ ਲਿਆਉਣੀ ਆ। ਸੰਜੂ ਆਉਣ ਲੱਗੀ ਸਿੰਮੀ ਚਾਹ ਲੈ ਕੇ।
ਸੰਜੂ, ਆ ਲਓ ਚਾਹ। ਸੰਜੂ, ਇਦਾਂ ਕਰਿਓ ਹਾਂ, ਮੈਂ ਲੇਟ ਬੜੀ ਹੋ ਗਈ ਤੇ ਮੈਨੂੰ ਜਾਂਦੇ ਜਾਂਦੇ ਗੁਰਦੁਆਰੇ ਲਾ ਦਿਓ ਹਾਂ।
ਤੂੰ ਕੰਮ ਕਾਰ ਕਰ ਲਿਆ ਵਾ ਘਰ ਦਾ ਉਦਾਂ?
ਕੰਮ ਕੁੰਮ ਤਾਂ ਮੈਂ ਬੜੀ ਦੇਰ ਦਾ ਕਰ ਲਿਆ ਸਾਰਾ।
ਯਾਰ ਲੇਟ ਤੇ ਮੈਂ ਵੀ ਬੜਾ ਹੋ ਗਿਆ ਵਾਂ। ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਜਾਂਦਾ ਜਾਂਦਾ ਲਾ ਜਾਂਗਾ ਗੁਰਦੁਆਰੇ।
ਆਹੋ, ਚਲੋ ਠੀਕ ਆ। ਮੰਮੀ, ਸਬਜ਼ੀ ਮੈਂ ਬਣਾਤੀ ਹੈ ਤੇ ਜਦੋਂ ਤੁਸੀਂ ਰੋਟੀ ਖਾਣੀ ਹੋਏਗੀ ਨਾ ਤੇ ਲਾ ਲਿਓ ਆਪਣੇ ਵਾਸਤੇ ਫੁਲਕਾ, ਤੇ ਬਾਕੀ ਮੈਂ ਸਾਰਾ ਕੰਮ ਕਰਤਾ ਏ।
ਕੋਈ ਗੱਲ ਨਹੀਂ ਸਿੰਮੀ, ਲਾ ਲਾਂਗੀ ਮੈਂ।
ਚਲੋ ਠੀਕ ਆ ਫਿਰ।
ਜਾਓ ਤੁਸੀਂ।
ਚੱਲ ਸਿਮੀ, ਲੇਟ ਬੜਾ ਆ, ਫੜ ਮੈਂ ਮੋਟਰਸਾਈਕਲ ਕੱਢਾਂ।
ਲੱਗਦਾ ਸੰਜੂ ਆ ਗਿਆ। ਆ ਗਿਆ ਸੰਜੂ?
ਬਸ ਮੰਮੀ, ਪੰਜ ਕੁ ਮਿੰਟ ਹੋਏ ਹੁਣੇ ਆ ਕੇ ਬੈਠਾ।
ਅੱਛਾ।
ਬਾਹਰ ਤੇ ਧੁੱਪ ਬੜੀ, ਤੁਸੀਂ ਕਿੱਧਰ ਗਏ ਰੇ?
ਮੈਂ ਉਹ ਦਲਜੀਤ ਘਰ ਗਈ ਸੀ।
ਅੱਛਾ, ਕੰਮ ਹੀ ਕੋਈ?
ਨਹੀਂ ਨਹੀਂ, ਓਦਾਂ ਹੀ ਗਈ ਸੀ। ਮੈਨੂੰ ਕਹਿਣ ਡਈ ਆਈ, ਗੱਲ ਸੁਣੀ ਮੇਰੀ।
ਅੱਛਾ ਅੱਛਾ ਅੱਛਾ।
ਤੇ ਬੜੀਆਂ ਸਿਫਤਾਂ ਕਰਨ ਡਈ ਸੀ ਸਿੰਮੀ ਦੀਆਂ।
ਹੂੰ ਹੂੰ ਕੀ ਕਹਿੰਦੀ?
ਕਹਿੰਦੀ ਤੁਹਾਡੀ ਨੂੰਹ ਬੜੀ ਚੰਗੀ ਆ, ਰੋਜ਼ ਗੁਰਦੁਆਰੇ ਜਾਂਦੀ ਆ, ਕਿੰਨੀ ਸੇਵਾ ਕਰਦੀ ਆ।
ਅੱਛਾ।
ਮੈਂ ਕਿਹਾ ਆਹੋ, ਇਹ ਤੇ ਹੈ।
ਮੰਮੀ, ਉਹ ਤੇ ਗੱਲ ਹੈ ਹੀ ਆ, ਡੇਲੀ ਜਾਂਦੀ ਆ, ਫਿਰ ਲੋਕੀ ਵੇਖਦੇ ਹੀ ਆ।
ਹੋਰ ਕੀ, ਨਾਲੇ ਉਹ ਕਹਿਣ ਡਈ ਸੀ ਵੀ ਕਦੀ ਨਹੀਂ ਉਹਨੇ ਨਾਗਾ ਪਾਇਆ, ਮੀਂਹ ਆਏ ਨੇਰੀ ਆਏ।
ਹੂੰ ਅੱਜ ਤੇ ਮੰਮੀ ਟਾਈਮ ਕਿੰਨਾ ਹੋ ਗਿਆ, ਮੈਂ ਆ ਵੀ ਗਿਆ, ਹਾਲੇ ਤੱਕ ਆਈ ਨਹੀਂ ਗਈ ਅੱਜ।
ਕੋਈ ਨਹੀਂ, ਆਉਂਦੀ ਹੋਣੀ ਆ ਕਿਤੇ, ਆ ਜਾਂਦੀ ਆਪੇ।
ਤੁਹਾਨੂੰ ਫੋਨ ਫਾਨ ਨਹੀਂ ਕੀਤਾ ਉਹਨੇ ਕੋਈ?
ਨਾ ਨਾ, ਫੋਨ ਤਾਂ ਨਹੀਂ ਕੀਤਾ। ਸੇਵਾ ਸੁਵਾ ਜਦੋਂ ਕਰਦੀ ਆ ਫਿਰ ਉਹਨੇ ਫੋਨ ਥੋੜੀ ਕਰਨਾ ਹੁੰਦਾ, ਉਹਦਾ ਸੇਵਾ 'ਚ ਧਿਆਨ ਹੁੰਦਾ ਆ।
ਉੱਦਾਂ ਮੇਰੇ ਆਉਣ ਤੋਂ ਪਹਿਲੇ ਆ ਜਾਂਦੀ ਹੈ ਰੋਜ਼, ਅੱਜ ਹੀ ਲੇਟ ਹੋਈ ਹੈ ਨਾ।
ਆਹੋ, ਕੀ ਪਤਾ ਕੋਈ ਵੱਧ ਕੰਮ ਹੋਵੇ, ਕਰਨ ਲੱਗ ਪਈ ਹੋਣੀ ਆ।
ਚਲੋ ਠੀਕ ਆ, ਆ ਜਾਂਦੀ ਹੈ।
ਤੂੰ ਦੱਸ, ਪਾਣੀ ਪੀਣਾ ਹੈ, ਲਿਆਵਾਂ?
ਨਹੀਂ ਨਹੀਂ ਮੰਮੀ, ਪਾਣੀ ਨਹੀਂ ਪੀਣਾ, ਮੈਨੂੰ ਅਸਲ 'ਚ ਲੱਗੀ ਆ ਭੁੱਖ। ਮੈਂ ਚੱਲ ਸਿੰਮੀ ਆ ਹੀ ਜਾਵੇ, ਰੋਟੀ ਪਕਾਵੇ ਨਾ, ਮੈਂ ਰੋਟੀ ਵੀ ਖਾ ਲਾਂ।
ਚੱਲ ਮੈਂ ਰੋਟੀ ਲਾ ਦਿੰਨੀ ਆ, ਸਬਜ਼ੀ ਤੇ ਬਣੀ ਆ।
ਉਹ ਨਹੀਂ ਨਹੀਂ, ਰਹਿਣ ਦਿਓ ਤੁਸੀਂ, ਕੋਈ ਗੱਲ ਨੀ, ਉਡੀਕ ਲੈਂਦੇ ਹਾਂ, ਹੋ ਹੀ ਜਾਂਦਾ ਬੰਦਾ ਕਦੀ ਲੇਟ।
ਆਹੋ, ਚੱਲ ਕੋਈ ਨਹੀਂ।
ਚਲੋ ਮੈਂ ਚੇਂਜ ਚੂੰਜ ਕਰ ਲਾਂ ਹੈਂ। ਹੈਲੋ, ਹਾਂ ਸਿੰਮੀ, ਕਿੱਥੇ ਆ?
ਸੰਜੂ, ਮੈਂ ਗੁਰਦੁਆਰੇ ਹੀ ਕੰਮ ਕਰਨ ਲੱਗ ਗਈ ਥੋੜਾ ਜਿਹਾ ਤੇ ਤਾਂ ਕਰਕੇ ਲੇਟ ਹੋ ਗਈ ਸੀ।
ਉਹ ਤੂੰ ਲੇਟ ਹੀ ਬੜਾ ਹੋ ਗਈ ਆ, ਮੈਂ ਵੀ ਆ ਗਿਆ ਵਾਂ, ਮੰਮੀ ਵੀ ਹੈਗੇ ਘਰ।
ਆਹੋ, ਕੋਈ ਗੱਲ ਨਹੀਂ, ਮੈਂ ਆ ਜਾਣਾ ਪੰਦਰਾਂ ਵੀਹ ਮਿੰਟ ਤੱਕ। ਤੁਸੀਂ ਏਦਾਂ ਕਰਿਓ, ਮੰਮੀ ਨੂੰ ਕਿਹੋ ਰੋਟੀ ਰੂਟੀ ਬਣਾ ਲਿਓ, ਮੇਰੇ ਕੋਲ ਤੇ ਬਣਨੀ ਨਹੀਂ, ਮੈਂ ਥੱਕ ਗਈ ਬਹੁਤ ਜ਼ਿਆਦਾ।
ਉਹ ਅਸੀਂ ਸੋਚਿਆ ਸੀ ਚੱਲ ਤੂੰ ਆ ਜਾਂਦੀ ਤੇ ਇਕੱਠੇ ਹੀ ਖਾਂਦੇ ਰੋਟੀ, ਤੇ ਨਾਲੇ ਆ ਜਾਂਦੀ ਮੰਮੀ ਨਾਲ ਹੈਲਪ ਕਰਾ ਦਿੰਦੀ, ਤੈਨੂੰ ਪਤਾ ਮੰਮੀ ਅੱਗੇ ਠੀਕ ਨਹੀਂ ਰਹਿੰਦੇ।
ਚਲੋ ਕੋਈ ਨਹੀਂ, ਹੁਣ ਫਿਰ ਇੱਥੇ ਵੀ ਕੰਮ ਸੀਗਾ, ਸਵੇਰੇ ਪ੍ਰੋਗਰਾਮ ਸੀ ਕੋਈ ਗੁਰਦੁਆਰੇ, ਤੇ ਵੱਧ ਤੋਂ ਵੱਧ ਮੈਨੂੰ ਅੱਧਾ ਘੰਟਾ ਲੱਗ ਹੀ ਜਾਣਾ। ਕੋਈ ਨਹੀਂ, ਖਾ ਲਾਂਗੇ ਇਕੱਠੇ, ਤੁਸੀਂ ਬਣਾ ਕੇ ਤੇ ਰੱਖੋ, ਮੰਮੀ ਨੂੰ ਕਿਹੋ।
ਤੂੰ ਲੇਟ ਹੋ ਜਾਣਾ ਮਤਲਬ?
ਹਾਂ, ਅੱਧਾ ਘੰਟਾ ਲੱਗਣਾ ਜੇ ਬਸ, ਤੁਹਾਨੂੰ ਦੱਸੀ ਤੇ ਜਾਨੀ ਆ।
ਜੇ ਤੈਨੂੰ ਪ੍ਰੋਬਲਮ ਆ ਤੇ ਮੈਂ ਲੈਣ ਆ ਜਾ।
ਕੋਈ ਗੱਲ ਨਹੀਂ, ਮੈਂ ਦੱਸ ਦਾਂਗੀ ਤੁਹਾਨੂੰ, ਫਿਰ ਮੈਂ ਫੋਨ ਕਰ ਦਾਂਗੀ ਨਾ, ਹਜੇ ਲੱਗਣਾ ਜੇ ਟਾਈਮ ਥੋੜਾ।
ਚਲ ਠੀਕ ਹੈ, ਠੀਕ ਹੈ।
ਹਾਂ, ਠੀਕ ਜੀ, ਓਕੇ।
ਕੀ ਕਰਨ ਡਏ ਮੰਮੀ ਤੁਸੀਂ?
ਕੁਛ ਨੀ, ਮੈਂ ਉਹ ਕੱਪੜੇ ਪਾ ਕੇ ਆਈ ਮਸ਼ੀਨ 'ਚ।
ਉਹ ਮੈਂ ਸਿਮੀ ਨੂੰ ਫੋਨ ਕੀਤਾ ਸੀ ਤੇ ਉਹ ਕਹਿੰਦੀ ਮੈਨੂੰ ਤਾਂ ਉੱਥੇ ਲੱਗ ਜਾਣਾ ਅੱਧਾ ਘੰਟਾ ਹਲੇ, ਤੇ ਮੇਰੇ ਕੋਲ ਨਹੀਂ ਆਇਆ ਜਾਣਾ, ਤੇ ਕਹਿੰਦੇ ਤੁਸੀਂ ਰੋਟੀ ਰਾਟੀ ਪਕਾ ਲਿਓ।
ਅੱਛਾ, ਚੱਲ ਮੈਂ ਲਾ ਲੈਣੀ ਆ ਫੁਲਕਾ।
ਉਹ ਨਹੀਂ, ਰਹਿਣ ਦਿਓ ਤੁਸੀਂ, ਮੈਂ ਇੱਦਾਂ ਕਰਦਾ, ਮੈਂ ਬਾਜ਼ਾਰੋਂ ਲੈ ਆਉਣਾ, ਕਿੱਥੇ ਤੁਸੀਂ ਲਾਓਗੇ, ਤੁਸੀਂ ਅੱਗੇ ਨਹੀਂ ਠੀਕ ਰਹਿੰਦੇ।
ਨਹੀਂ ਨਹੀਂ ਸੰਜੂ, ਰਹਿਣ ਦੇ, ਇੱਕ ਤੇ ਪੈਸੇ ਬਰਬਾਦ ਕਰੇਗਾ ਤੇ ਦੂਜੀ ਚੰਗੀ ਚੀਜ਼ ਵੀ ਨਹੀਂ ਮਿਲਦੀ। ਤੇ ਕੋਈ ਨਹੀਂ, ਮੈਂ ਰੋਟੀ ਬਣਾ ਦਿੰਨੀ ਆ ਤੈਨੂੰ।
ਉਹ ਮੈਂ ਕਹਿੰਦਾ ਰਹਿਣ ਦਿਓ ਮੰਮੀ ਐਵੇਂ।
ਨਹੀਂ ਨਹੀਂ, ਜਾ ਤੂੰ ਕੱਪੜੇ ਬਦਲ, ਮੈਂ ਤੈਨੂੰ ਰੋਟੀ ਪਕਾ ਕੇ ਦਿੰਨੀ ਆ। ਸੰਜੂ, ਖਾ ਲਈ ਰੋਟੀ?
ਹਾਂਜੀ ਮੰਮੀ।
ਆ ਲੈ ਪਾਣੀ ਪੀ ਲੈ।
ਮੰਮੀ ਤੁਸੀਂ ਭਾਵੇਂ ਗੁੱਸਾ ਕਰੋ, ਪਰ ਮੈਨੂੰ ਅੱਜ ਆਹ ਕੰਮ ਨਹੀਂ ਜੇ ਸਹੀ ਲੱਗਾ। ਤੁਹਾਡੇ ਸਾਹਮਣੇ ਉਹਨੇ ਅੱਧਾ ਘੰਟਾ ਕਿਹਾ ਸੀ, ਘੰਟਾ ਹੋ ਗਿਆ ਵਾ, ਤੁਸੀਂ ਬਣਾ ਵੀ ਲਈ ਹੈ ਰੋਟੀ, ਆਪਾਂ ਖਾ ਵੀ ਲਈ, ਉਹ ਹਾਲੇ ਤੱਕ ਨਹੀਂ ਆਈ।
ਚੱਲ ਕੋਈ ਗੱਲ ਨਹੀਂ ਪੁੱਤ, ਗੁਰੂ ਘਰ ਗਈ ਆ।
ਓਹੋ ਮੰਮੀ, ਅਸੀਂ ਕੋਈ ਮਨਾ ਥੋੜ੍ਹੀ ਕਰਦੇ, ਗੁਰੂ ਘਰ ਜਾਣਾ ਕੋਈ ਮਨਾਹੀ ਥੋੜ੍ਹੀ ਆ, ਪਰ ਬੰਦਾ ਆਪਣਾ ਘਰ ਦਾ ਵੀ ਵੇਖੇ ਨਾ, ਘਰ ਨੂੰ ਮੈਨੇਜ ਕਰਕੇ ਜਾਵੇ। ਅਸੀਂ ਕਿਹੜਾ ਉਹਨੂੰ ਮਨਾ ਕਰਨੇ ਆ।
ਚੱਲ ਕੋਈ ਨਹੀਂ, ਆਪੇ ਆ ਜਾਂਦੀ ਆ।
ਇਦਾਂ ਮੰਮੀ ਰੋਜ਼ ਰੋਜ਼ ਚੱਲਦਾ ਰਿਹਾ ਤੇ ਫਿਰ ਕਿੱਦਾਂ ਘਰ ਚੱਲੂਗਾ? ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਤੈਨੂੰ ਪਤਾ ਮੰਮੀ ਠੀਕ ਨਹੀਂ ਰਹਿੰਦੇ। ਮੈਨੂੰ ਕਹਿੰਦੀ ਮੈਂ ਅੱਧੇ ਘੰਟੇ ਤੱਕ ਆ ਗਈ, ਇੱਕ ਘੰਟਾ ਹੋ ਗਿਆ ਪੂਰਾ।
ਇਹ ਤੈਨੂੰ ਆਪ ਹੀ ਸੋਚਣਾ ਚਾਹੀਦਾ ਹੈ, ਹੁਣ ਕੋਈ ਗੱਲ ਨਹੀਂ, ਆਪੇ ਆ ਜਾਂਦੀ ਆ।
ਜੋ ਮਰਜ਼ੀ ਆ ਮੰਮੀ, ਪਰ ਮੈਨੂੰ ਨਹੀਂ ਜੀ ਅੱਜ ਆਹ ਕੰਮ ਠੀਕ ਲੱਗਾ। ਕੋਈ ਲਿਮਟ ਹੁੰਦੀ ਆ ਮੰਮੀ ਹਰ ਕੰਮ ਦੀ।
ਚੱਲ ਕੋਈ ਗੱਲ ਨਹੀਂ ਸੰਜੂ, ਉਹ ਕਿਹੜੀ ਕੋਈ ਮਾੜੇ ਕੰਮ ਗਈ ਆ, ਗੁਰੂ ਘਰ ਗਈ ਆ, ਆਏਗੀ ਤੇ ਬੋਲੀ ਨਾ, ਕਵੀਂ ਨਾ ਉਹਨੂੰ ਕੁਛ ਵੀ।
ਗੈਸ ਗੂਸ ਤੇ ਬੰਦ ਆ, ਅੱਜ ਮੰਮੀ ਨੇ ਰੋਟੀ ਨਹੀਂ ਲਾਈ, ਟਿਫਨ ਪੈਕ ਕਰਤਾ ਹੋਣਾ ਸ਼ਾਇਦ। ਹੈਂ, ਟਿਫਨ ਵੀ ਖਾਲੀ ਆ। ਅੱਗੇ ਤੇ ਮੰਮੀ ਮੇਰੇ ਨਹਾਉਣ ਤੋਂ ਪਹਿਲੇ ਤਿਆਰ ਕਰ ਦਿੰਦੇ ਹੁੰਦੇ ਆ, ਤੇ ਅੱਜ ਪਤਾ ਨਹੀਂ ਕੀ ਗੱਲ, ਉਦੋਂ ਸਿੰਕ 'ਚ ਭਾਂਡੇ ਪਏ ਆ ਤੇ ਨਾ ਹੀ ਸਿੰਮੀ ਨੇ ਕੋਈ ਚਾਹ ਚੂਹ ਧਰੀ ਆ। ਵੇਖਾਂ ਸਹੀ ਮੰਮੀ ਹੈ ਕਿੱਥੇ ਆ। ਮੰਮੀ, ਮੰਮੀ, ਕੀ ਗੱਲ ਤੁਹਾਨੂੰ ਜਾਗ ਨਹੀਂ ਆਈ? ਮੈਂ ਰਸੋਈ 'ਚ ਗਿਆ ਸੀ, ਨਾ ਰੋਟੀ ਬਣੀ ਆ ਤੇ ਨਾ ਚਾਹ ਬਣੀ ਆ। ਉਦੋਂ ਮੈਂ ਟਿਫਨ ਵੀ ਖਾਲੀ ਆ ਮੇਰਾ। ਮੈਂ ਤੁਹਾਡੇ ਸਾਹਮਣੇ ਤਿਆਰ ਵੀ ਹੋ ਗਿਆ ਨਹਾ ਨੂਹ ਕੇ। ਸਿੰਮੀ ਤੇ ਮੇਰੇ ਖਿਆਲ ਨਹਾਉਣ ਡਈ ਆ ਹਲੇ, ਤੁਹਾਨੂੰ ਪਤਾ ਨਹਾ ਨੂਹ ਕੇ ਚਾਹ ਬਣਾਉਂਦੀ ਆ ਉਹ। ਉਦੋਂ ਮੈਂ ਰੋਟੀ ਖਾਣੀ ਸੀ। ਕੀ ਗੱਲ ਉੱਠੇ ਕਿਉਂ ਨਹੀਂ ਅੱਜ ਤੁਸੀਂ?
ਸੰਜੂ, ਮੇਰੀ ਤਬੀਅਤ ਨਹੀਂ ਠੀਕ, ਤਾਂ ਨਹੀਂ ਉੱਠਿਆ ਗਿਆ।
ਕਿਉਂ? ਲਿਆਓ ਵਿਖਾਵਾਂ ਕਿਤੇ ਬੁਖਾਰ ਤੇ ਨਹੀਂ ਕਿਤੇ? ਤੁਹਾਨੂੰ ਤੇ ਬੁਖਾਰ ਵਾ। ਦਵਾਈ ਦਵਾਈ ਖਾਧੀ ਕਿ ਨਹੀਂ?
ਖਾਧੀ ਹੀ ਹੈਗੀ ਇੱਕ ਗੋਲੀ, ਉਹ ਮੈਂ ਖਾ ਲਈ ਸੀ ਰਾਤੀ।
ਨਹੀਂ ਤੇ ਚਲੋ ਮੈਂ ਪਹਿਲੇ ਤੁਹਾਨੂੰ ਦਵਾਈ ਲਿਆ ਦਿੰਦਾ ਵਾਂ ਤੇ ਫਿਰ ਜਾਣਾ ਕੰਮ ਤੇ।
ਨਹੀਂ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਸਿੰਮੀ ਨੂੰ ਕਹਿ ਦੋ ਰੋਟੀਆਂ ਤੈਨੂੰ ਲਾ ਦੇ ਤੇ ਦਵਾਈ ਮੈਂ ਬਾਅਦ ਚ ਵੇਖਾਂਗੀ। ਤੂੰ ਲੇਟ ਨਾ ਹੋ ਜਾ ਕੰਮ ਤੇ।
ਚਲੋ ਠੀਕ ਆ, ਮੈਂ ਦੇਖਦਾ ਸਿੰਮੀ ਨਿਕਲੀ ਹਲੇ ਨਹਾ ਕੇ ਕਿ ਨਹੀਂ।
ਹਾਂ ਸਿਮੀ, ਕੀ ਕਰਨ ਡਈ?
ਕੁਛ ਨਹੀਂ, ਬਸ ਉੱਦਾਂ ਹੀ ਤਿਆਰ ਹੋਣ ਡਈ।
ਉਧਰ ਮੰਮੀ ਠੀਕ ਨਹੀਂ ਗੇ ਹੈਗੇ।
ਅੱਛਾ, ਤੇ ਦਵਾਈ ਦਵਾਈ ਲਈ ਮੰਮੀ ਨੇ?
ਹਾਂ। ਨਾ, ਰਾਤੀ ਕਹਿੰਦੇ ਖਰੇ ਇੱਕ ਗੋਲੀ ਖਾਧੀ ਓ ਤੇ ਹੁਣ ਤੇ ਮੰਮੀ ਬਿਮਾਰ ਬੜੇ ਹੋਏ ਆ, ਨਾ ਰੋਟੀ ਪੱਕੀ ਆ ਅੰਦਰ, ਉੱਦਾਂ ਹੀ ਆ ਸਾਰਾ ਕੁਝ।
ਅੱਛਾ। ਸੰਜੂ, ਮੈਨੂੰ ਵੀ ਨਾ ਅੱਜ ਜਾਗ ਨਹੀਂ ਆਈ ਤੇ ਮੈਂ ਤੇ ਆਪ ਲੇਟ ਬੜੀ ਹੋ ਗਈ ਆ। ਤੁਹਾਨੂੰ ਪਤਾ ਮੈਂ ਜਾਣਾ ਸੀ ਗੁਰਦੁਆਰੇ।
ਚੱਲ ਤੂੰ ਇਦਾਂ ਕਰੀਂ, ਅੱਜ ਮਾਸਾ ਲੇਟ ਚੱਲ ਜੀ, ਮੇਰੀ ਰੋਟੀ ਦੀ ਤੇ ਕੋਈ ਗੱਲ ਨਹੀਂ, ਮੈਂ ਤੇ ਬਾਹਰੋਂ ਖਾ ਲਾਂਗਾ। ਤੇ ਤੈਨੂੰ ਪਤਾ ਮੰਮੀ ਠੀਕ ਨਹੀਂ ਆ, ਉਹਨਾਂ ਨੂੰ ਕੋਈ ਖਿਚੜੀ ਖੁਚੜੀ ਦੁਪਹਿਰੇ ਬਣਾ ਦੀ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਵੇਖ ਲਾਂਗੀ ਆਪਣੇ ਹਿਸਾਬ ਨਾਲ।
ਹੂੰ ਤੇ ਨਾਲੇ ਮੈਂ ਡਾਕਟਰ ਨੂੰ ਫੋਨ ਕਰ ਦਿੰਦਾ, ਉਹ ਆ ਕੇ ਕਰ ਚੈੱਕ ਕਰ ਦੇਗਾ। ਤੂੰ ਕੋਈ ਗੱਲ ਨਹੀਂ, ਤੂੰ ਦੁਪਹਿਰੇ ਚੱਲ ਜੀ, ਇੱਕ ਦਿਨ ਲੇਟ ਹੋ ਜਾਏਂਗੀ ਤੇ ਕੋਈ ਗੱਲ ਨਹੀਂ। ਤੇ ਮੰਮੀ ਦਾ ਧਿਆਨ ਤੂੰ ਰੱਖ, ਠੀਕ ਆ? ਤੇ ਉਹ ਨਾਲੇ ਮੰਮੀ ਨੂੰ ਪੁੱਛ ਲਈ, ਜੇ ਖਿਚੜੀ ਕਹਿਣਗੇ ਖਿਚੜੀ ਧਰਦੀ, ਦਲੀਆ ਕਹਿਣਗੇ ਦਲੀਆ ਧਰਦੀ, ਠੀਕ ਆ?
ਹਾਂ ਹਾਂ, ਕੋਈ ਨਹੀਂ, ਜੋ ਕਹਿਣਗੇ ਮੈਂ ਬਣਾ ਦਾਂਗੀ।
ਉਹ ਤੇ ਨਾਲੇ ਮੈਂ ਕਰ ਦਿੰਦਾ ਜਾਂਦਾ ਜਾਂਦਾ ਡਾਕਟਰ ਨੂੰ ਫੋਨ।
ਆਹੋ, ਕਰ ਦਿਓ ਫਿਰ ਚੇਤੇ ਨਾਲ, ਭੁੱਲ ਨਾ ਜਾਇਓ।
ਹਾਂ, ਠੀਕ ਹੈ, ਠੀਕ। ਓਹੋ, ਜਲਦੀ ਜਲਦੀ 'ਚ ਬੂਟ ਪਾਉਣਾ ਭੁੱਲ ਹੀ ਗਿਆ, ਚੱਪਲਾਂ 'ਚ ਚੱਲ ਚੱਲਿਆ। ਅੱਜ ਬੰਦਾ ਮੰਮੀ ਨੇ ਵੇਖਿਆ ਨਾ ਬਿਮਾਰ, ਤੇ ਮੈਂ ਤਾਂ ਦਿਮਾਗ ਹੀ ਨਹੀਂ ਕੰਮ ਕਰਨਾ, ਮੈਂ ਬੂਟ ਪਾ ਹੀ ਲਵਾਂ।
ਕੀ ਗੱਲ ਮੰਮੀ, ਠੀਕ ਨਹੀਂ ਹੈਗੇ?
ਆਹੋ ਸਿੰਮੀ, ਠੀਕ ਨਹੀਂ, ਬੁਖਾਰ ਜਿਹਾ ਹੋਇਆ।
ਆਹੋ, ਸੰਜੂ ਦੱਸਣ ਡੇ ਸੀ, ਕਹਿੰਦੇ ਮੰਮੀ ਨੂੰ ਬੁਖਾਰ ਬੜਾ ਹੋਇਆ। ਚੱਲ ਕੋਈ ਨਹੀਂ, ਕਹਿੰਦੇ ਕਰ ਦਿੰਦਾ ਮੈਂ ਡਾਕਟਰ ਨੂੰ ਫੋਨ ਤੇ ਆ ਜਾਣਾ ਉਹਨੇ।
ਅੱਛਾ।
ਖਾਧੀ ਗੋਲੀ ਗਾਲੀ ਕੋਈ ਓਦਾਂ?
ਖਾਧੀ ਸੀ ਰਾਤੀ ਇੱਕ ਗੋਲੀ।
ਅੱਛਾ ਅੱਛਾ, ਤੇ ਰੋਟੀ ਖਾਣੀ ਜੇ ਮੈਂ ਰੋਟੀ ਬਣਾ ਦਾਂ?
ਨਹੀਂ, ਰੋਟੀ ਨੂੰ ਤਾਂ ਜੀਅ ਨਹੀਂ ਕਰਦਾ।
ਤੇ ਚਾਹ ਹੀ ਪੀ ਲਓ, ਘੁੱਟ ਕੇ ਚਾਹ ਬਣਾ ਦਿੰਨੀ ਆ।
ਚਾਹ ਨੂੰ ਵੀ ਅਜੇ ਦਿਲ ਨਹੀਂ ਕਰਦਾ, ਬਾਅਦ ਚ ਵੇਖਾਂਗੀ।
ਅੱਛਾ ਅੱਛਾ।
ਤੂੰ ਏਦਾਂ ਕਰ, ਆਪਣੇ ਲਈ ਦੋ ਰੋਟੀਆਂ ਬਣਾ ਕੇ ਤੇ ਖਾ ਲਾ।
ਮੰਮੀ, ਉਹ ਤੇ ਕੋਈ ਗੱਲ ਨਹੀਂ, ਮੈਂ ਨਾ ਗੁਰਦੁਆਰੇ ਜਾਣਾ ਸੀ, ਮੈਂ ਤੇ ਗੁਰਦੁਆਰੇ ਲਈ ਤਿਆਰ ਹੋਈ ਸੀ।
ਚੱਲ ਕੋਈ ਗੱਲ ਨਹੀਂ, ਤਿਆਰ ਹੋਈ ਆ ਤੇ ਚੱਲ ਜਾ ਤੂੰ, ਇੱਥੇ ਕੀ ਕਰਨਾ। ਡਾਕਟਰ ਨੇ ਆ ਹੀ ਜਾਣਾ, ਦਵਾਈ ਦੇ ਜਾਏਗਾ ਤੇ ਦਵਾਈ ਖਾ ਕੇ ਮੈਂ ਠੀਕ ਹੋ ਹੀ ਜਾਣਾ। ਤੇ ਏਦਾਂ ਕਰ, ਜਾਂਦੀ ਜਾਂਦੀ ਦੋ ਫੁਲਕੇ ਲਾ ਕੇ ਤੇ ਖਾ ਜਾ।
ਮੰਮੀ, ਉਹ ਤੇ ਕੋਈ ਗੱਲ ਨਹੀਂ, ਮੈਂ ਤੇ ਗੁਰਦੁਆਰੇ ਵੀ ਲੰਗਰ ਛਕ ਲੈਣਾ ਵਾ। ਮੈਂ ਕਹਿੰਦੀ ਸੀ ਚੱਲ ਤੁਹਾਨੂੰ ਚਾਹ ਬਣਾ ਕੇ ਦੇ ਹੀ ਜਾਂਦੀ ਮੈਂ।
ਨਹੀਂ ਨਹੀਂ ਸਿੰਮੀ, ਅਜੇ ਨਹੀਂ ਮੇਰਾ ਦਿਲ ਕਰਨ ਡਿਆ, ਜਾ ਤੂੰ ਚੱਲ ਜਾ।
ਚਲੋ ਠੀਕ ਆ ਫਿਰ।
ਚੰਗਾ।
ਸੰਜੂ ਦਾ ਫੋਨ। ਹੈਲੋ।
ਹੈਲੋ, ਹਾਂ ਸਿੰਮੀ, ਮੈਂ ਨਾ ਡਾਕਟਰ ਨੂੰ ਕੀਤਾ ਸੀ ਦੋ ਤਿੰਨ ਵਾਰੀ ਫੋਨ ਤੇ ਉਹਦਾ ਫੋਨ ਨਹੀਂ ਲੱਗਦਾ ਪਿਆ।
ਹਾਂਜੀ। ਅੱਛਾ। ਠੀਕ ਆ।
ਤੇ ਤੂੰ ਇਦਾਂ ਕਰ, ਜਾਂ ਤੇ ਤੂੰ ਉਹਨੂੰ ਆਪ ਕਹਿ ਕੇ ਸੱਦ ਲਿਆ, ਨਹੀਂ ਤੇ ਮੰਮੀ ਨੂੰ ਲੈ ਜਾ ਨਾਲ ਤੇ ਚੈੱਕ ਕਰਾ ਲਿਆ, ਠੀਕ ਆ?
ਹਾਂ ਹਾਂ, ਚਲੋ ਠੀਕ ਆ, ਕੋਈ ਨਹੀਂ।
ਹਾਂ, ਤੇ ਪੁੱਛ ਲਈ ਉਹਦੇ ਕੋਲ ਵੀ ਕੋਈ ਟੈਸਟ ਟੁਸਟ ਕਰਾਉਣਾ ਤੇ।
ਹਾਂ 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 ਹਾਂ, ਠੀਕ ਆ।
ਚੱਲ ਠੀਕ ਆ, ਮੈਂ ਕੰਮ ਤੇ ਹੀ ਹਾਂ।
ਹਾਂ, ਚਲੋ ਠੀਕ ਆ, ਓਕੇ।
ਓਕੇ।
ਚੱਲ ਕੋਈ ਨਹੀਂ, ਮੈਂ ਆਪਣੇ ਫੋਨ ਤੋਂ ਲਾ ਕੇ ਨਾ ਫੇਰ ਕਹਿ ਦਾਂਗੀ ਡਾਕਟਰ ਨੂੰ।
ਹਾਏ ਹਾਏ ਹਾਏ।
ਕੀ ਗੱਲ ਮੰਮੀ, ਠੀਕ ਤੇ ਆ ਉਹ?
ਨਹੀਂ ਸੰਜੂ, ਮੇਰੀ ਹਾਲਤ ਜ਼ਿਆਦਾ ਹੀ ਖਰਾਬ ਹੋ ਗਈ ਆ।
ਫਰਕ ਨਹੀਂ ਪਿਆ ਦਵਾਈ ਨਾਲ ਕੋਈ?
ਨਾ, ਦਵਾਈ ਕਿਹੜੀ ਖਾਧੀ ਆ, ਤੂੰ ਤੇ ਆਨਾ ਹੀ ਡਾਕਟਰ ਘਰੇ ਆ ਜਾਊਗਾ, ਤੇ ਆਇਆ ਹੀ ਨਹੀਂ।
ਹੈਂ, ਆਇਆ ਨਹੀਂ ਡਾਕਟਰ?
ਨਹੀਂ।
ਮੈਂ ਤਾਂ ਸਿੰਮੀ ਨੂੰ ਸਗੋਂ ਫੋਨ ਕੀਤਾ ਵੀ ਜੇ ਨਹੀਂ ਆਉਂਦਾ ਤਾਂ ਮੰਮੀ ਨੂੰ ਨਾਲ ਲੈ ਜੀ।
ਸਿੰਮੀ ਤੇ ਗੁਰਦੁਆਰੇ ਸਵੇਰੇ ਚਲ ਗਈ ਸੀ।
ਤੇ ਕੁਝ ਰੋਟੀ ਪਾਣੀ ਖਾਧਾ ਤੁਸੀਂ ਕਿ ਨਹੀਂ?
ਨਹੀਂ, ਮੈਨੂੰ ਆਂਦੀ ਮੰਮੀ ਬਣਾ ਦਾ, ਮੈਂ ਕਿਹਾ ਮੇਰਾ ਦਿਲ ਨਹੀਂ ਕਰਦਾ, ਤੇ ਹੁਣ ਤੂੰ ਤਿਆਰ ਹੋਈ ਆ ਤੇ ਜਾ ਗੁਰਦੁਆਰੇ ਚਲ ਜਾ। ਮੈਂ ਕਿਹਾ ਗੁਰੂ ਘਰ ਤੋਂ ਕਿਉਂ ਰੋਕਣਾ ਆ।
ਉਹ ਤੇ ਮੈਂ ਉਹਨੂੰ ਕਹਿ ਕੇ ਗਿਆ ਕਿ ਖਿਚੜੀ ਬਣਾਈ, ਤੇ ਖਿਚੜੀ ਤੇ ਬਣਾ ਲੈਂਦੇ, ਖਾਂਦੇ ਤੇ ਸਹੀ ਕੁਛ, ਇਹਦਾ ਦਵਾਈ ਵੀ ਨਹੀਂ ਅਸਰ ਕਰਨੀ ਤੁਹਾਨੂੰ।
ਮੇਰੀ ਤੇ ਹਿੰਮਤ ਨਹੀਂ ਪਈ ਸੰਜੂ ਉੱਠਣ ਦੀ। ਮੈਂ ਤੇ ਸੋਚਿਆ ਸੀ ਸਿੰਮੀ ਛੇਤੀ ਆ ਜੂਗੀ, ਪਰ ਉਹ ਤੇ ਆਈ ਨਹੀਂ ਅਜੇ ਤੱਕ।
ਮੰਮੀ ਕੋਈ ਨਹੀਂ ਹਾਲ, ਜੇ ਇੱਕ ਦਿਨ ਨਾ ਜਾਂਦੀ ਤੇ ਫਿਰ ਕੀ ਹੋ ਜਾਣਾ ਸੀ? ਉਹਨੂੰ ਚੰਗਾ ਭਲਾ ਪਤਾ ਤੁਸੀਂ ਠੀਕ ਨਹੀਂ ਗੇ, ਬੰਦੇ ਨੂੰ ਸੋਚਣਾ ਚਾਹੀਦਾ। ਚਲੋ ਕੋਈ ਗੱਲ ਨਹੀਂ, ਤੁਸੀਂ ਪਾਓ, ਮੈਂ ਇੱਕ ਮਿੰਟ ਵੇਖਾਂ ਡਾਕਟਰ ਵੱਲ ਵੀ ਕੋਈ। ਹਾਂ ਸਿੰਮੀ, ਆ ਗਈ ਆ?
ਹਾਂਜੀ।
ਨਹੀਂ, ਮੈਨੂੰ ਇੱਕ ਗੱਲ ਦੱਸ, ਤੈਨੂੰ ਘਰ ਦਾ ਮਾਸਾ ਫਿਕਰ ਨਹੀਂਗਾ? ਮੰਮੀ ਅੰਦਰ ਬੁਖਾਰ ਨਾਲ ਵਿਲਕਣ ਡਏ ਆ। ਤੈਨੂੰ ਮੈਂ ਸਵੇਰੇ ਸਾਰੀ ਗੱਲ ਸਮਝਾ ਗਿਆ ਏ ਕਿ ਮੰਮੀ ਨੂੰ ਡਾਕਟਰ ਕੋਲ ਲੈ ਜੀ, ਚੈੱਕ ਕਰਾ ਲਿਆਈ, ਨਹੀਂ ਤੇ ਫੋਨ ਕਰਕੇ ਉਹਨੂੰ ਘਰ ਸੱਦ ਲਈ। ਨਾ ਤੂੰ ਕੁਝ ਬਣਾ ਗਈ ਆ, ਮੈਂ ਤੈਨੂੰ ਕਿਹਾ ਸੀ ਮੰਮੀ ਨੂੰ ਖਿਚੜੀ ਬਣਾ ਦੀ। ਵੇਖ, ਮੈਂ ਤੈਨੂੰ ਗੁਰਦੁਆਰੇ ਜਾਣ ਤੋਂ ਮਨਾਹੀ ਨਹੀਂ ਕਰਨ ਡਿਆ, ਕੋਈ ਮਾੜੀ ਗੱਲ ਥੋੜੀ ਆ, ਪਰ ਆਪਣੇ ਘਰ ਨੂੰ ਵੀ ਵੇਖ ਕਿੰਨੇ ਬਿਮਾਰ ਆ ਮੰਮੀ। ਤੂੰ ਵੇਖ ਕੇ ਗਈ ਆ ਨਾ ਹਾਲਤ ਸਵੇਰ ਦੀ ਮੰਮੀ ਦੀ। ਤੇ ਚੱਲ ਜੇ ਅੱਜ ਤੂੰ ਨਾ ਜਾਂਦੀ ਜਾਂ ਲੇਟ ਚੱਲ ਜਾਂਦੀ ਤੇ ਫਿਰ ਕੀ ਹੋ ਜਾਣਾ ਹੈ? ਮਾਂ ਪਿਓ ਵੀ ਰੱਬ ਦਾ ਹੀ ਰੂਪ ਨੇ। ਮਾਂ ਪਿਓ ਦੀ ਸੇਵਾ ਕੀਤੀ ਤੇ ਗੁਰੂ ਘਰ ਸੇਵਾ ਕੀਤੀ, ਇੱਕੋ ਗੱਲ ਆ। ਤੇ ਜੇ ਤੂੰ ਮਾਂ ਪਿਓ ਨੂੰ ਘਰ ਬਿਮਾਰ ਛੱਡ ਕੇ ਤੇ ਗੁਰੂ ਘਰ ਸੇਵਾ ਕਰੇਂਗੀ ਨਾ, ਉਹਦੇ ਨਾਲ ਵੀ ਗੁਰੂ ਖੁਸ਼ ਨਹੀਂ ਹੁੰਦੇ।
ਆਹੋ ਸੰਜੂ, ਮੈਂ ਤਾਂ ਇਹ ਗੱਲ ਸੋਚੀ ਨਹੀਂ ਹੈਗੀ ਕਿ ਮਾਂ ਪਿਓ ਦੀ ਸੇਵਾ ਕਰਨ ਨਾਲ ਵੀ ਰੱਬ ਖੁਸ਼ ਹੁੰਦਾ ਏ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਮੰਮੀ ਵੱਲ ਧਿਆਨ ਦੇ, ਠੀਕ ਆ? ਤੇ ਜਦੋਂ ਸਗੋਂ ਠੀਕ ਹੁੰਦੇ ਆ ਨਾ, ਮੰਮੀ ਨੂੰ ਵੀ ਨਾਲ ਲੈ ਜਾ ਕਰ, ਇਸੇ ਬਹਾਨੇ ਸੈਰ ਕਰ ਆਇਆ ਕਰਨਗੇ, ਨਾਲੇ ਸੇਵਾ ਕਰ ਲਿਆ ਕਰਨਗੇ ਗੁਰਦੁਆਰੇ।
ਠੀਕ ਹੈ ਸੰਜੂ, ਅੱਜ ਤੋਂ ਬਾਅਦ ਨਾ ਮੈਂ ਤੇ ਮੰਮੀ ਇਕੱਠੇ ਹੀ ਗੁਰਦੁਆਰੇ ਜਾਇਆ ਕਰਾਂਗੇ, ਨਾਲੇ ਮੈਂ ਮੰਮੀ ਦਾ ਵੀ ਧਿਆਨ ਰੱਖਿਆ ਕਰਾਂਗੀ ਪੂਰਾ।
ਹਾਂ ਬਿਲਕੁਲ। ਚੱਲ ਆਇਆ ਅੰਦਰ, ਮੈਂ ਇੱਕ ਵਾਰ ਡਾਕਟਰ ਨੂੰ ਫੋਨ ਕਰ ਲਾਂ, ਹੁਣ ਤੇ ਲੱਗ ਹੀ ਜਾਣਾ ਉਹਦਾ ਫੋਨ।
ਚਲੋ ਠੀਕ।